ਜਿਸ ਪ੍ਰਕਾਰ ਇੱਕ ਮਹਾਤਮਾ ਸਨ ਤਤਵੇਤੇ, ਉਹਨਾਂ ਦੀ ਕਿਸੇ ਜ਼ਿਮੀਂਦਾਰ ਨੇ ਮੰਤਰ ਲੈਣ ਵਾਸਤੇ, ਉਪਦੇਸ਼ ਲੈਣ ਵਾਸਤੇ ਸੇਵਾ ਕੀਤੀ। ਇੱਕ ਸਾਲ ਸੇਵਾ ਕਰਦੇ ਨੂੰ ਹੋ ਗਿਆ। ਸੇਵਾ ਸਾਲ ਕਰਦੇ ਨੂੰ ਕਹਿਣ ਲੱਗਾ ਕਿ ਮਹਾਰਾਜ ਸਾਲ ਹੋ ਗਿਆ ਸੇਵਾ ਕਰਦੇ ਨੂੰ, ਹੁਣ ਮੈਨੂੰ ਕੋਈ ਉਪਦੇਸ਼ ਬਖਸ਼ੋ। ਮੇਰੇ ਘਰਦਿਆਂ ਨੇ ਵੀ ਦਾਣੇ ਬੋਲ ਲਿਆਂਦੇ, ਸਾਲ ਹੋ ਗਿਆ ਖੇਤੀ ਕਰਕੇ ਦਾਣੇ ਪੱਕ ਕੇ ਆ ਗਏ, ਹੁਣ ਤਾਂ ਉਪਦੇਸ਼ ਦਿਓ ਮੈਨੂੰ। ਕਹਿਣ ਲੱਗੇ ਚੰਗਾ ਭਾਈ ਇਸ਼ਨਾਨ ਕਰਕੇ ਆ। ਇਸ਼ਨਾਨ ਕਰਕੇ ਜਦੋਂ ਆਇਆ, ਮਹਾਰਾਜ ਤਾਬਿਆ ਬਿਠਾ ਕੇ ਕਹਿਣ ਲੱਗੇ ਕਹੋ ਵਾਹਿਗੁਰੂ ਉਚਾਰਨ ਕਰ। ਇਹ ਜਦੋਂ ਕਿਹਾ ਬੋਲਿਆ ਹੀ ਨਾ ਜੱਟ, ਕਹਿੰਦੇ ਬੋਲਦਾ ਨਹੀਂ। ਕਿ ਮਹਾਰਾਜ ਇਹੋ ਹੀ ਮੰਤਰ ਦੇਣਾ ਸੀ ਤਾਂ ਇਹ ਤਾਂ ਮੈਨੂੰ ਜਦੋਂ ਮੈਂ ਜਾਗਦਾ ਹੁੰਦਾ ਸੀ ਸੁੱਤਾ ਪਿਆ, ਮਾਂ ਕਹਿੰਦੀ ਸੀ ਪੁੱਤਾ ਕਹੋ ਵਾਹਿਗੁਰੂ। ਤੇ ਜਿਸ ਵਕਤ ਮਹਾਰਾਜ ਕੋਈ ਦਾਣੇ ਬੀਜਣੇ ਹੋਣ ਉਦੋਂ ਵੀ ਵਾਹਿਗੁਰੂ ਕਹਿੰਦੇ ਸੀ ਅਸੀਂ, ਖੇਤੀ ਬੀਜਣੀ ਹੋਵੇ। ਤੇ ਜਦੋਂ ਸੰਗਤ ਜਾਂਦੇ ਸੀ ਉਦੋਂ ਵੀ ਅਰਦਾਸ 'ਚ ਵਾਹਿਗੁਰੂ ਸੁਣੀਦਾ ਸੀ। ਜੇ ਇਹੋ ਹੀ ਵਾਹਿਗੁਰੂ ਮੰਤਰ ਦੇਣਾ ਸੀ ਤਾਂ ਸਾਲ ਭਰ ਸੇਵਾ ਕਿਉਂ ਕਰਾਈ ਮੇਰੇ? ਇਹਦਾ ਉੱਤਰ ਦਿਓ ਮੈਨੂੰ। ਇਹ ਸੁਣ ਕੇ ਮਹਾਤਮਾ ਕਹਿਣ ਲੱਗੇ ਚੰਗਾ ਭਾਈ ਆ ਸਾਡੇ ਪਾਸ ਲਾਲ ਹੈ, ਜਿਵੇਂ ਮਰਦਾਨੇ ਨੂੰ ਦਿੱਤਾ ਸੀ ਮਹਾਰਾਜ ਪਹਿਲੇ ਪਾਤਸ਼ਾਹ ਨੇ, ਇਹ ਲਾਲ ਲੈ ਜਾ, ਦੇ ਕੇ ਨਾ ਹੀ ਮੁੱਲ ਪਵਾਇਆ। ਜਿੱਥੋਂ ਆਟਾ ਲਿਆਉਂਦਾ ਸੀ ਬਾਬਾ ਜੀ ਵਾਸਤੇ ਮੰਗ ਕੇ, ਉਹਨਾਂ ਕੋਲੇ ਗਿਆ ਮਾਈਆਂ ਕੋਲੇ, ਕਹਿੰਦੇ ਮਾਈ ਅੱਜ ਤੁਹਾਨੂੰ ਮਣਕਾ ਦਿਆਂ, ਕੀ ਦਿਓ? ਇੱਕ ਮਾਈ ਕਹਿੰਦੀ ਲੈ ਭਾਈ ਆਟੇ ਦੇ 2 ਬੁੱਕ ਦਿੰਦੀ, ਅੱਗੇ ਇੱਕ ਬੁੱਕ ਤੈਨੂੰ ਦਿੰਦੀ ਸੀ, 2 ਬੁੱਕ ਲੈ ਜਾ, ਨਿਆਣੇ ਦੇ ਗਲ 'ਚ ਨਜ਼ਰ ਵੱਟੂ ਮੈਂ ਪਾ ਦੂੰ, ਇਹ ਸੋਹਣਾ ਮਣਕਾ ਮੈਨੂੰ ਦੇ ਜਾ। ਕਹਿੰਦਾ ਮਾਤਾ ਬਾਬਾ ਜੀ ਨੂੰ ਪੁੱਛ ਕੇ। ਅੱਗੇ ਚਲਿਆ ਗਿਆ, ਬਾਣੀਏ ਨੂੰ 2 ਪੈਸੇ ਮੁੱਲ ਕੀਤਾ। ਫਿਰ ਅੱਗੇ ਗਿਆ, ਬਾਣੀਏ ਨੂੰ 100 ਰੁਪਈਆ ਮੁੱਲ ਕੀਤਾ। ਅੱਗੇ ਗਿਆ, ਜੌਹਰੀ ਨੇ 100 ਰੁਪਈਆ ਨਜ਼ਰਾਨਾ ਦਿੱਤਾ ਤੇ ਉਂਝ ਮੁੱਲ ਨਹੀਂ, ਕਹਿੰਦਾ ਮੇਰੇ ਕੋਲ ਹੈ, ਜੇ ਲੈਣਾ ਸਾਰਾ ਘਰ ਕਾਟ ਮੇਰਾ ਲੈ ਲੈ। ਆ ਕੇ ਹੈਰਾਨ ਹੋ ਕੇ ਕਹਿਣ ਲੱਗਾ ਮਹਾਰਾਜ ਇਹਦਾ ਤਾਂ 2 ਆਟੇ ਮੁੱਲ ਮਿਲਦਾ ਸੀ ਪਹਿਲਾਂ, 2 ਬੁੱਕ ਆਟੇ ਦੇ, ਫਿਰ 2 ਪੈਸੇ ਇੱਕ ਬਾਣੀਆਂ, ਫਿਰ 1 ਰੁਪਈਆ ਇੱਕ ਬਾਣੀਆਂ, ਫਿਰ 100 ਰੁਪਈਆ ਇੱਕ ਬਾਣੀਆਂ, ਹੁਣ 100 ਰੁਪਈਆ ਦਰਸ਼ਨੀ ਦਿੱਤਾ ਹੈ। ਇਹ ਹੁਣ ਵੇਚਣਾ ਤਾਂ ਦੱਸ ਲਓ। ਕਹਿੰਦੇ ਮੇਰੇ ਕੋਲ ਮੁੱਲ ਤਾਂ ਅਜੇ ਹੈ ਨਹੀਂ। ਸੁਣ ਕੇ ਕਹਿਣ ਲੱਗੇ ਭਾਈ ਇਸੇ ਪ੍ਰਕਾਰ ਇਹ ਲਾਲ ਨਹੀਂ ਹੈ, ਲਾਲ ਤਾਂ ਪਰਮੇਸ਼ਰ ਦਾ ਨਾਮ ਹੈ। ਪਹਿਲਾਂ ਜਿਹੜਾ ਤੂੰ ਤੇਰੀ ਮਾਂ ਕਹਾਉਂਦੀ ਸੀ ਉਹਦਾ ਨਾਂ ਤੈਨੂੰ ਤੇਰੀ ਮਾਂ ਨੂੰ ਪਤਾ ਸੀ ਇਸ ਨਾਮ ਦਾ, ਨਾ ਤੈਨੂੰ ਪਤਾ ਸੀ, 2 ਆਟੇ ਦੇ ਬੁੱਕ ਵਰਗਾ ਸੀ, ਤੈਨੂੰ ਸੁੱਤੇ ਪਏ ਨੂੰ ਜਗਾਉਣ ਵਾਸਤੇ ਵਾਹਿਗੁਰੂ ਕਹਾਉਂਦੀ ਸੀ। ਅਤੇ ਦੁਬਾਰਾ ਜਿਹੜਾ ਤੂੰ ਖੇਤੀ ਬੀਜਣ ਵੇਲੇ ਵਾਹਿਗੁਰੂ ਕਹਿੰਦੇ 2 ਪੈਸਿਆਂ ਵਰਗਾ ਮੁੱਲ ਸੀ। ਜਦੋਂ ਕੋਈ ਕਾਮਨਾ ਤੇਰੀ ਅਟਕ ਜਾਵੇ ਉਦੋਂ ਜਿਹੜਾ ਮਹਾਰਾਜ ਨੂੰ ਚੇਤੇ ਕਰਾਉਂਦਾ ਸੀ, ਭਾਈ ਤੋਂ ਅਰਦਾਸ ਕਰਾਉਂਦਾ ਸੀ, ਉਹ ਰੁਪਈਏ ਵਰਗਾ ਮੁੱਲ ਸੀ। ਜਦੋਂ ਸੰਗਤ 'ਚ ਜਾ ਕੇ ਮਹਾਤਮ ਸੁਣਦਾ ਸੀ ਉਹ 100 ਰੁਪਏ ਵਰਗਾ ਮੁੱਲ ਸੀ। ਹੁਣ ਇਹ ਜਿਹੜਾ ਹੈ ਜੌਹਰੀ ਦੇ ਮੁੱਲ ਵਾਂਗੂ ਗੁਰਾਂ ਦੁਆਰਾ ਜਿਹੜਾ ਮੰਤਰ ਪ੍ਰਾਪਤ ਹੋਣਾ ਹੈ, ਜਿਵੇਂ ਅੰਮ੍ਰਿਤ ਛਕਾਉਣ ਵੇਲੇ 5 ਪਿਆਰੇ ਦਿੰਦੇ ਹੈ, ਇਹ ਕਹਿੰਦੇ ਬੇਕੀਮਤਾ ਲੱਖਾਂ ਦੀ ਕੀਮਤ ਦਾ ਹੈ। ਸੁਣ ਕੇ ਉਹ ਸਿੱਖ ਨੂੰ ਧਾਰਨ ਕਰ ਲਿਆ ਸੀ। ਇਸ ਪ੍ਰਕਾਰ ਕਹਿੰਦੇ ਹਨ
ਗੁਰਮਤਿ ਨਾਮ ਮੇਰਾ ਪ੍ਰਾਨ ਸਖਾ।
ਹੇ ਮਹਾਰਾਜ ਗੁਰਮਤਿ ਦੁਆਰਾ ਜਿਹੜਾ ਨਾਮ ਮੈਨੂੰ ਪ੍ਰਾਪਤ ਹੋਣਾ, ਜਿਹਦੀ ਕਦਰ ਨਹੀਂ ਸੀ ਮੈਨੂੰ ਅੱਗੇ, ਉਹ ਮੇਰੇ ਪ੍ਰਾਣਾਂ ਦਾ ਸਹਾਇਕ ਹੋਵੇਗਾ।
ਹਰ ਕੀਰਤ ਹਮਰੀ ਰਹਿ
ਹੇ ਮਹਾਰਾਜ ਹਰੀ, ਆਪਦੀ Kirtan ਭਗਤੀ ਬਖਸ਼ੋ। ਮਹਾਰਾਜ ਆਪਦਾ Kirtan ਗਾਉਣਾ ਬਖਸ਼ੋ। ਇਹ ਹਮਰੀ ਰਹਿ ਰਾਸ, ਸਾਡੀ ਇਹੋ ਹੀ ਰਹੁ ਰੀਤੀ ਹੈ, ਇਹ ਮਰਜ਼ਾਦਾ ਹੈ ਗੁਰੂ ਘਰ ਦੀ ਜਿਹੜਾ Kirtan ਕਰਨਾ ਹੈ। ਇਹ ਰਹਿ ਰਾਸ ਹੈ, ਜਿਵੇਂ ਲੋਕਾਂ ਦੀ ਕੋਈ ਕਿਸੇ ਪ੍ਰਕਾਰ ਦੀ ਰਹੁ ਰੀਤੀ ਹੁੰਦੀ ਹੈ, ਇੱਥੇ ਰਹੁ ਰੀਤੀ ਹੈ। ਇਹ ਰਹਿ ਆਵੇ ਜਿਵੇਂ ਪਰਮੇਸ਼ਰ ਨਾਲ ਰਾਸ ਸਕਿਆਈ, ਉਹ ਹਰੀ ਦਾ Kirtan ਬਖਸ਼ੋ ਮੈਨੂੰ ਮਹਾਰਾਜ। ਹਰ ਕੀਰਤ ਹਮਰੀ ਰਹਿ, ਸਾਡੀ ਰਹਿ ਰਾਸ ਬੇਨਤੀ ਹੈ, ਹਰੀ ਦੀ Kirtan ਭਗਤੀ ਬਖਸ਼ੋ।
ਰਹਾਉ।